ਅ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਛੱਬੀ ਨਿਰਦੋਸ਼ ਭਾਰਤੀਆਂ ਨੂੰ ਧਰਮ ਪੁੱਛ ਕੇ ਉਹਨਾਂ ਦਾ ਕਤਲੇਆਮ ਕੀਤਾ ਗਿਆ। ਅਸੀਂ ਉਹਦੀ ਕੜੇ ਸ਼ਬਦਾਂ ਦੀ ਨਿੰਦਾ ਕੀ ਕਰਨੀ, ਨਿੰ- ਸ਼ਬਦ ਨਹੀਂ ਗੇ ਕਿ ਜਿਹਦੇ 'ਚ ਇਸ ਘਟਨਾ ਦੀ ਨਿੰਦਾ ਕੀਤੀ ਜਾ ਸਕੇ ਔਰ ਇਹਦੇ ਕਾਰਨ ਸਾਰੇ ਦੇਸ਼ ਭਰ ਵਿੱਚ ਰੋਸ਼ ਹੈ ਔਰ ਦੇਸ਼ 'ਚ ਹੀ ਨਹੀਂ, ਵਿਦੇਸ਼ ਦੇ ਵਿੱਚ ਵੀ ਜਿਹੜਾ ਹੈਗਾ ਵਾ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਵੀ ਜ਼ਾਹਰ ਕੀਤੀ ਗਈ ਹੈ ਔਰ ਰੋਸ਼ ਵੀ ਹੈਗਾ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਮੀਡੀਏਟਲੀ ਸਟੈਪਸ ਲਿੱਤੇ। ਉਹਨਾਂ ਦਾ ਸਿੰਧੂ ਜਲ ਸਮਝੌਤਾ ਵੀ ਅਸੀਂ ਰੱਦ ਕੀਤਾ ਔਰ ਸਾਰੇ ਪਾਕਿਸਤਾਨੀਜ਼ ਨੂੰ ਇਮੀਡੀਏਟਲੀ ਦੇਸ਼ ਛੱਡ ਛੱਡ ਕੇ ਜਾਣ ਦਾ ਆਦੇਸ਼ ਵੀ ਦਿੱਤਾ। ਲੇਕਿਨ ਫਿਰ ਵੀ ਦੇਖਣ ਚ ਆ ਰਿਹਾ ਕਿ ਕਿਤੇ ਨਾ ਕਿਤੇ ਕੁਝ ਥਾਵਾਂ ਦੇ ਉੱਤੇ ਢਿੱਲ ਹੈਗੀ ਹੈ। ਇਸ ਸੰਦਰਭ ਵਿੱਚ ਅੱਜ ਸਾਰੇ ਪੰਜਾਬ ਭਰ ਦੇ ਡਿਸ- ਡਿਪਟੀ ਕਮਿਸ਼ਨਰਸ ਨੂੰ ਅ, ਭਾਰਤੀ ਜਨਤਾ ਪਾਰਟੀ ਵੱਲੋਂ ਮੈਮੋਰੰਡਮ ਦਿੱਤਾ ਜਾ ਰਿਹਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਮੀਡੀਏਟਲੀ ਆਇਡੈਂਟੀਫਾਈ ਕਰੇ ਕਿ ਕਿਹੜੇ ਪਾਕਿਸਤਾਨੀਜ਼, ਕਿਉਂਕਿ ਵੀਜ਼ਾ ਰੱਦ ਹੋ ਗਏ ਨੇ, ਹੁਣ ਤੇ ਸਾਰੇ ਇਲੀਗਲ ਹੋ ਗਏ, ਉਹ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਔਰ ਉਹਨਾਂ ਨੂੰ ਤੁਰੰਤ ਡਿਪੋਰਟ ਕਰਨ ਦਾ ਕੰਮ ਕੀਤਾ ਜਾਵੇ, ਤਾਂ ਕਿ ਇਹ ਲੋਕ ਜਿਹੜੇ ਹੈਗੇ ਨੇ ਹੁਣ ਸਾਰੇ ਦੇਸ਼ ਵਾਸਤੇ ਖਤਰਾ ਬਣ ਗਏ ਨੇ। ਜੋ ਹਾਲਾਤ ਬਾਰਡਰ ਤੇ ਹੈਗੇ ਨੇ ਔਰ ਜਿਸ ਤਰੀਕੇ ਨਾਲ ਕਾਇਰਾਨਾ ਹਰਕਤ ਇਹਨਾਂ ਪਹਿਲਗਾਮ ਚ ਕੀਤੀ ਹੈ, ਇਹਨਾਂ ਨੂੰ ਬਖਸ਼ਿਆ ਨਹੀਂ ਜਾ ਸਕਦਾ। ਇਹਨਾਂ ਨੂੰ ਮੂੰਹ ਤੋੜ ਜਵਾਬ ਦੇਗਾ ਭਾਰਤ, ਤਿਆਰ ਹੈ ਇਸ ਵਾਸਤੇ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੰਕਲਪ ਲਿੱਤਾ ਹੈ ਕਿ ਮੈਂ ਇੱਕ ਇੱਕ ਵਿਅਕਤੀ ਜਿਹਨੇ ਸਾਡੇ ਦੇਸ਼ ਵਾਸੀ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਨੂੰ ਤੇ ਇਹ ਵਾਰਦਾਤ ਕਰਨ ਵਾਲੇ ਔਰ ਉਹਨਾਂ ਦੇ ਆਕਾਵਾਂ ਨੂੰ ਢੂੰਡ ਢੂੰਡ ਕੇ ਜਿਹੜਾ ਹੈਗਾ ਅਸੀਂ ਇਹਦਾ ਹਿਸਾਬ ਲਵਾਂਗੇ। ਸੋ ਉਸ ਸੰਦਰਭ ਦੇ ਵਿੱਚ ਜਿਹੜਾ ਹੈਗਾ ਵੈ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਸੀ ਕਿ ਜਿੰਨੇ ਵੀ ਪਾਕਿਸਤਾਨੀ ਜਿਹੜੇ ਹੈਗੇ ਨੇ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਔਰ ਉਹਨਾਂ ਖਿਲਾਫ ਕਾਰਵਾਈ ਕਰਦੇ ਹੋਏ ਡਿਪੋਰਟ।
ਸਰ, ਤੁਹਾਡੇ ਵੱਲੋਂ ਕੋਈ ਜਾਣਕਾਰੀ ਹੋਵੇ, ਕੁਝ ਤੁਹਾਡੇ ਸਾਹਮਣੇ ਕੋਈ ਆਂਕੜੇ ਆਏ ਹੋਣ?
ਨਹੀਂ, ਐਸਾ ਨਹੀਂ ਹੈ। ਇਹਦੀ ਆਂਕੜਿਆਂ ਦੀ ਔਰ ਇਹ ਸਾਰੀ ਚੀਜ਼ ਤੇ ਜ਼ਿਲ੍ਹਾ ਪ੍ਰਸ਼ਾਸਨ ਕੋਲ ਹੀ ਹੁੰਦੀ ਹੈ। ਇਸੇ ਪਿੱਛੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿਣ ਆਏ ਹਾਂ ਕਿ ਇਮੀਡੀਏਟ ਜਿਹੜਾ ਹੈਗਾ ਵਾ ਇਹਨੂੰ ਆਇਡੈਂਟੀਫਾਈ ਕਰੋ ਔਰ ਡਿਪੋਰਟ ਕਰੋ, ਕਿਉਂਕਿ ਇਹ ਸਾਰੇ ਲੋਕ ਜਿਹੜੇ ਹੈਗੇ ਨੇ ਇਸ ਵੇਲੇ ਦੇਸ਼ ਵਾਸਤੇ ਖਤਰਾ ਬਣੇ ਹੋਏ ਨੇ।
ਇੱਕ ਬੜੀ ਮੰਦਭਾਗੀ ਘਟਨਾ ਜਿਹਨੇ ਸਾਰੇ ਹਿੰਦੁਸਤਾਨ ਨੂੰ, ਹਿੰਦੁਸਤਾਨ ਵਾਸੀਆਂ ਨੂੰ ਝੰਕੋਰ ਕੇ ਰੱਖਤਾ, ਜਿਸ ਢੰਗ ਦੇ ਨਾਲ ਸਾਡੇ ਨਿਹੱਥੇ ਭੈਣ ਭਰਾਵਾਂ ਦੇ ਉੱਤੇ ਕਤਲੋਗਾਰਤ ਹੋਇਆ ਔਰ ਛੱਬੀ ਨਿਰਦੋਸ਼ ਹਿੰਦੁਸਤਾਨ ਵਾਸੀ ਜਿਹੜੇ ਆਪਣਾ ਛੁੱਟੀਆਂ ਮਨਾ ਰਹੇ ਸੀਗੇ, ਆਪਣਾ ਇੰਜੋਏ ਕਰਨ ਗਏ ਹੋਏ ਸੀਗੇ, ਬਿਨਾਂ ਕਿਸੇ ਨੂੰ ਦੁੱਖ ਦਿੱਤੇ, ਉਹ ਐਸੇ ਲੋਕਾਂ ਦੇ ਉੱਤੇ, ਇੱਕ ਟੂਰਿਸਟ ਦੇ ਉੱਤੇ ਜਿਸ ਢੰਗ ਦੇ ਨਾਲ ਕਤਲੋਗਾਰਤ ਹੋਈ, ਉਹਨੇ ਸਾਰਾ ਹਿੰਦੁਸਤਾਨ ਨੂੰ ਹਿਲਾ ਕੇ ਰੱਖਤਾ। ਹਿੰਦੁਸਤਾਨੀ ਦੁਨੀਆ 'ਚ ਉਹਦੇ ਪ੍ਰਤੀ ਬਹੁਤ ਵੱਡਾ ਰੋਸ ਉੱਭਰ ਕੇ ਆਇਆ ਔਰ ਪ੍ਰਧਾਨ ਮੰਤਰੀ ਜੀ ਨੇ ਉਹਦੇ ਇੱਕ ਦਿੱਤਾ ਕਿ ਅਸੀਂ ਕੁਝ ਪਾਕਿਸਤਾਨ 'ਤੇ ਪਾਬੰਦੀਆਂ ਵੀ ਲਗਾਈਆਂ ਔਰ ਜਿਹੜੇ ਲੋਕ ਜਿਹੜੇ ਵੀਜ਼ਾ ਲੈ ਕੇ ਹਿੰਦੁਸਤਾਨ 'ਚ ਆਏ ਨੇ, ਉਹਨਾਂ ਨੂੰ ਇਮੀਡੀਏਟ ਪਾਕਿਸਤਾਨ ਛੱਡਣ ਦੀ ਹਦਾਇਤ ਦਿੱਤੀ। ਬਹੁਤ ਸਾਰੇ ਲੋਕ ਡਿਪੋਰਟ ਕਰਤੇ ਗਏ, ਲੇਕਿਨ ਕੁਝ ਲੋਕ ਛੁਪ ਕੇ ਇੱਧਰ ਉੱਧਰ ਰਹਿ ਰਹੇ ਨੇ। ਅਸੀਂ ਉਹਦਾ ਮੰਗ ਪੱਤਰ ਡੀਸੀ ਸਾਹਿਬ ਦੇ ਰਾਹੀਂ ਮਾਰਫਤ ਗਵਰਨਰ ਸਾਹਿਬ ਤੱਕ, ਪੰਜਾਬ ਮੁੱਖ ਮੰਤਰੀ ਤੱਕ ਭੇਜਿਆ ਕਿ ਉਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਆਇਡੈਂਟੀਫਾਈ ਕਰਕੇ ਇੱਥੋਂ ਡਿਪੋਰਟ ਕੀਤਾ ਜਾਵੇ। ਜਿਹੜੇ ਲੋਕ ਬਿਨਾਂ ਵੀਜ਼ੇ ਤੋਂ ਅਨਲੀਗਲ ਤਰੀਕੇ ਨਾਲ ਸਾਡੇ ਦੇਸ਼ 'ਚ ਰਹਿ ਰਹੇ ਨੇ, ਕੱਲ੍ਹ ਨੂੰ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਉਹ ਲੋਕ ਕੁਛ ਸ਼ਰਾਰਤ ਕਰਨ, ਐਸੇ ਲੋਕਾਂ ਨੂੰ ਵੀ ਪੁਲਿਸ ਪ੍ਰਸ਼ਾਸਨ ਦੇ ਰਾਹੀਂ, ਪ੍ਰਸ਼ਾਸਨ ਦੇ ਰਾਹੀਂ, ਆਮ ਪਬਲਿਕ ਨੂੰ ਸੁਚੇਤ ਕਰਕੇ ਉਹਨਾਂ ਦੇ ਰਾਹੀਂ ਉਹਨਾਂ ਨੂੰ ਇੱਥੋਂ ਡਿਪੋਰਟ ਕਰਨ ਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ, ਤਾਂ ਜੋ ਸਾਡਾ ਮੁਲਕ ਜਿਹੜਾ ਅਮਨ ਸ਼ਾਂਤੀ ਦੇ ਨਾਲ ਰਹਿ ਸਕੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੁਧਿਆਣਾ ਦਿਹਾਤੀ ਦੀ ਸਮੁੱਚੀ ਟੀਮ ਵੱਲੋਂ ਡਿਪਟੀ ਕਮਿਸ਼ਨਰ ludhiana ਜੀ ਨੂੰ ਇੱਕ ਮੈਮੋਰੰਡਮ ਦੇਣ ਆਇਆ, ਮੰਗ ਪੱਤਰ ਦੇਣ ਆਇਆ, ਜੋ ਸਾਡੇ ਇੰਡੀਆ ਦੇ ਵਿੱਚ ਪ੍ਰਵਾਸੀ ਜੋ ਪਾਕਿਸਤਾਨੀ ਰਹਿੰਦੇ ਨੇ, ਪਾਕਿਸਤਾਨ ਦੇ ਨਾਗਰਿਕ ਇੱਥੇ ਇਲੀਗਲ ਤਰੀਕੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਭੇਜਣ ਲਈ ਸ਼ਨਾਖਤ ਕਰਕੇ ਉਹਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ ਜਾਵੇ। ਜੋ ਅਠਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ, ਉਹਦੇ ਵਿੱਚ ਕਾਫੀ ਇੱਥੋਂ ਨਹੀਂ ਜਾ ਗਏ, ਇੱਥੇ ਰਹਿ ਰਹੇ ਨੇ ਹਲੇ ਵੀ। ਅਸੀਂ ਚਾਹੁੰਦੇ ਹਾਂ ਪੁਲਿਸ ਵੈਰੀਫਿਕੇਸ਼ਨ ਨਾਲ ਜਿੰਨੇ ਕਿਰਾਏਦਾਰ ਰਹਿੰਦੇ ਨੇ, ਉਹ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਕਰਕੇ ਜੇ ਕੋਈ ਪਾਕਿਸਤਾਨੀ ਨਾਗਰਿਕ ਇੱਥੇ ਰਹਿ ਰਿਹਾ ਇਲੀਗਲ, ਉਹਨੂੰ ਵਾਪਸ ਭੇਜਿਆ ਜਾਵੇ। ਜੋ ਬਾਈ ਜੂਨ ਨੂੰ ਇੱਥੇ, ਬਾਈ ਅਪ੍ਰੈਲ ਨੂੰ ਜੋ ਆਪਣੇ ਇੱਥੇ ਘਿਨਾਉਣੀ ਹਰਕਤ ਕੀਤੀ ਗਈ ਆ, ਨਿਰਦੋਸ਼ਾਂ ਨੂੰ ਮਾਰਿਆ ਗਿਆ, ਉਹਦਾ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ।
ਤੁਹਾਡੀ bjp ਦੀ ਮੀਟਿੰਗ ਵੀ ਹੋਈ, ਕੀ ਉਹਦੇ 'ਚ ਫੈਸਲੇ ਲਏ ਗਏ ਜੀ?
ਮੀਟਿੰਗ ਵਿੱਚ ਇਹੀ ਫੈਸਲੇ ਲਏ ਗਏ ਨੇ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਜਿਹੜੇ ਸਾਡੇ ਇੱਥੇ ਇੰਡੀਆ ਦੇ ਵਿੱਚ ਰਹਿੰਦੇ ਆ, ਚਾਹੇ ਕਸ਼ਮੀਰ ਦੇ ਵਿੱਚ ਨੇ, ਚਾਹੇ ਜੰਮੂ ਦੇ ਵਿੱਚ ਨੇ, ਇੱਥੇ ਸਾਡੇ ਪੰਜਾਬ 'ਚ ਕੋਈ ਸਾਡਾ ਕਸ਼ਮੀਰੀ ਭਰਾ ਭੈਣ ਰਹਿੰਦਾ, ਉਹ ਸਾਡੇ ਭਰਾ ਨੇ, ਭੈਣਾਂ ਨੇ, ਉਹ ਸਾਡਾ ਭਾਈਚਾਰਾ, ਅਸੀਂ ਸਾਰੇ ਹਿੰਦੁਸਤਾਨੀ ਇਕੱਠੇ ਹਾਂ। ਕਸ਼ਮੀਰੀ ਜਿੰਨੇ ਵੀ ਸਾਡੇ ਮੁਸਲਿਮ ਭਰਾ ਨੇ, ਭੈਣਾਂ ਨੇ, ਉਹ ਸਾਡੇ ਭਰਾ ਨੇ। ਪਰ ਜਿਹੜੇ ਪਾਕਿਸਤਾਨੀ ਨਾਗਰਿਕ ਇੱਥੇ ਇਲੀਗਲ ਤਰੀਕੇ ਨਾਲ ਰਹਿੰਦੇ ਨੇ, ਉਹਨਾਂ ਨੂੰ ਅਸੀਂ ਇੱਥੋਂ ਬਾਹਰ ਭੇਜਣ ਦੀ ਮੰਗ ਕੀਤੀ ਆ, ਉਹ ਮੰਗ ਪੱਤਰ ਦਿੱਤਾ। ਹੋਰ ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ, ਪੰਜਾਬ ਦੇ ਵਿੱਚ ਵੀ ਕਈ ਸਟੂਡੈਂਟ ਕਸ਼ਮੀਰ ਤੋਂ ਪੜ੍ਹਨ ਆਏ ਹੋਏ ਨੇ, ਲੜਕੀਆਂ ਨੇ, ਲੜਕੇ ਨੇ, ਸਾਡੇ ਭੈਣ ਭਰਾ, ਉਹਨਾਂ ਨੂੰ ਬਿਲਕੁਲ ਵੀ ਕਿਤੇ ਤੰਗ ਨਾ ਕੀਤਾ ਜਾਵੇ। ਉਹ ਸਾਡੇ ਭੈਣ ਭਰਾ ਨੇ, ਉਹ ਸਾਡੇ ਨਾਲ ਇੱਥੇ ਪੜ੍ਹਨ ਆਏ ਨੇ ਬੱਚੇ। ਸਾਡਾ ਪੰਜਾਬ ਦਾ ਮਾਹੌਲ ਉਹਨਾਂ ਨੂੰ ਵਧੀਆ ਦਿਖਾਇਆ ਜਾਵੇ, ਕਿਉਂਕਿ ਉਸ ਅਸੀਂ ਉੱਥੇ ਜਾਂਦੇ ਹਾਂ, ਉਹ ਇੱਥੇ ਆ ਰਹੇ ਨੇ, ਉਹ ਉਹਨਾਂ ਦੀ ਹਰ ਤਰੀਕੇ ਨਾਲ ਅਸੀਂ ਵੀ ਮਦਦ ਕਰਾਂਗੇ। ਕਿਤੇ ਉਹਨਾਂ ਨੂੰ ਜ਼ਰੂਰਤ ਆ, ਸਾਡਾ ਨੰਬਰ ਲੈਣ, ਸਾਨੂੰ ਲੁਧਿਆਣਾ ਦਿਹਾਤੀ ਨੂੰ ਸੰਪਰਕ ਕਰਨ, ਅਸੀਂ ਉਹਨਾਂ ਦੀ ਹਰ ਜਗ੍ਹਾ ਮਦਦ ਕਰਾਂਗੇ। ਪਰ ਜੋ ਇਲੀਗਲ ਪਾਕਿਸਤਾਨੀ ਨੇ, ਉਹਨਾਂ ਨੂੰ ਅਸੀਂ ਇੱਥੋਂ ਭੇਜਣ ਦੀ ਕੀਤੀ।